ਹਾਂਜੀ, ਸਤਿ ਸ੍ਰੀ ਅਕਾਲ ਜੀ। ਵਿਰਸਾ ਕਲੈਕਸ਼ਨ ਤੇ ਸਾਰੀਆਂ ਭੈਣਾਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਵਾਹਿਗੁਰੂ ਸਭ ਨੂੰ ਠੀਕ ਠਾਕ ਰੱਖਣ ਜੀ, ਚੜ੍ਹਦੀ ਕਲਾ ਵਿੱਚ ਰੱਖਣ ਜੀ। ਅੱਜ ਆਪਾਂ ਸੂਟ ਬਹੁਤ ਹੀ ਜ਼ਿਆਦਾ ਸੋਹਣੇ ਤੇ ਡਿਫਰੈਂਟ ਲੈ ਕੇ ਆਏ ਹਾਂ ਜੀ। ਸਾਰੇ ਹੀ ਬ੍ਰਾਂਡਡ ਸੂਟ ਹੋਣਗੇ ਜੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਜੀ। ਸਾਰੀ ਜਾਣਕਾਰੀ ਆਪਾਂ ਵੀਡੀਓ ਦੇ ਵਿੱਚ ਦਿੱਤੀ ਹੁੰਦੀ ਹੈ ਜੀ। ਇਹ ਵਾਲੇ ਸੂਟ ਜਿਹੜੇ ਤੁਸੀਂ ਦੇਖ ਰਹੇ ਹੋ, ਇਹ ਵਾਲੇ ਆਉਣਗੇ ਜੀ ਕੋਟਰਾਈ ਦੇ ਸੂਟ। ਬ੍ਰਾਂਡਡ ਸਟੱਫ ਹੈ ਜੀ। ਕੋਟਰਾਈ ਦੀ ਸ਼ਰਟ ਆਊਗੀ, ਕੋਟਰਾਈ ਦੀ ਬਾਟਮ ਆਊਗੀ ਜੀ ਤੇ ਬਹੁਤ ਹੀ ਜ਼ਿਆਦਾ ਸੋਹਣਾ ਸਟੱਫ ਹੈ ਜੀ। ਸਾਢੇ ਚੌਦਾਂ ਸੌ ਰੁਪਏ ਦਾ ਪ੍ਰਾਈਸ ਹੈ ਜੀ, ਫ੍ਰੀ ਸ਼ਿਪਿੰਗ ਹੈ। ਬਹੁਤ ਹੀ ਜ਼ਿਆਦਾ ਸੋਹਣਾ ਇਹਦਾ ਸਟੱਫ ਹੈ ਜੀ। ਬਹੁਤ ਜ਼ਿਆਦਾ ਲਾਈਟ weight suit ਹੈ ਇਹ ਤੇ ਢਾਈ ਢਾਈ ਮੀਟਰ ਦੀ ਕੱਟ ਆਊਗੀ। ਬਾਟਮ ਵੀ ਤੁਹਾਨੂੰ ਸੇਮ ਸਟੱਫ ਦੀ ਮਿਲੂਗੀ ਜੀ, ਸ਼ਰਟ ਵੀ ਤੁਹਾਨੂੰ ਸੇਮ ਸਟੱਫ ਦੀ ਮਿਲੂਗੀ। ਬ੍ਰਾਂਡਡ ਸੂਟ ਆਉਣਗੇ ਜੀ। ਜਿਹੜਾ ਵੀ ਸੂਟ ਪਸੰਦ ਹੋਵੇ, ਤੁਸੀਂ ਸਕਰੀਨਸ਼ਾਟ ਭੇਜ ਕੇ ਆਰਡਰ ਬੁੱਕ ਕਰਵਾ ਲੈਣਾ ਜੀ। ਇਹ ਵਾਲੇ ਸੂਟ ਆਉਣਗੇ ਜੀ ਔਰਗੈਂਜ਼ਾ ਦੀ ਸ਼ਰਟ ਦੇ ਨਾਲ, ਪਿਓਰ ਵਿਸਕੋਸ ਦੀ ਬਾਟਮ ਆਊਗੀ ਜੀ। ਢਾਈ ਢਾਈ ਮੀਟਰ ਦੀ ਕੱਟ ਆਊਗੀ। ਸ਼ਰਟ ਦੇ ਉੱਪਰ ਸਾਰੀ ਦੇ ਉੱਪਰ ਵਰਕ ਕੀਤਾ ਹੈ ਜੀ। ਪੋਜੀਸ਼ਨ ਵਰਕ ਦਾ ਆਰਟੀਕਲ ਹੈ ਜੀ ਇਹ। ਪੋਜੀਸ਼ਨ ਵਰਕ ਦਾ ਆਰਟੀਕਲ ਹੈ ਜੀ ਇਹ। ਸਾਰੇ ਦੇ ਸ਼ਰਟ ਦੇ ਉੱਪਰ ਤੁਹਾਨੂੰ ਵਰਕ ਮਿਲੂਗਾ। ਔਰਗੈਂਜ਼ਾ ਬੇਸ ਹੈ ਜੀ। ਬਾਟਮ ਨਾਲ ਪਿਓਰ ਵਿਸਕੋਸ ਦੀ ਆਊਗੀ ਜੀ, ਕਰੇਪ ਦੀ, ਤੇ ਢਾਈ ਢਾਈ ਮੀਟਰ ਦੀ ਕੱਟ ਆਊਗੀ। ਕਲਰ ਡਿਜ਼ਾਈਨ ਇਹਨਾਂ ਦੇ ਬਹੁਤ ਹੀ ਜ਼ਿਆਦਾ ਸੋਹਣੇ ਤੇ ਪਿਆਰੇ ਹੈ। ਤੁਸੀਂ ਬਾਟਮ ਤੇ ਵਰਕ ਵੀ ਕਰਵਾ ਸਕਦੇ ਹੋ ਜੀ, ਬਿਨਾਂ ਵਰਕ ਤੋਂ ਵੀ ਲੈ ਸਕਦੇ ਹੋ, ਵਰਕ ਵੀ ਕਰਵਾ ਸਕਦੇ ਹੋ। ਜਿਹੜਾ ਵੀ ਕਲਰ ਤੁਹਾਨੂੰ ਪਸੰਦ ਹੋਵੇ, ਦਿੱਤੇ ਹੋਏ WhatsApp number ਤੇ ਤੁਸੀਂ ਸਕਰੀਨਸ਼ਾਟ ਭੇਜ ਕੇ ਆਰਡਰ ਬੁੱਕ ਕਰਵਾ ਸਕਦੇ ਹੋ ਜੀ। ਇਹਦੇ ਵਿੱਚ ਲੈਂਥ ਦਾ ਕੋਈ ਇਸ਼ੂ ਨਹੀਂ ਜੀ। ਜਿੰਨੀ ਮਰਜ਼ੀ ਤੁਸੀਂ ਲੈਂਥ ਰੱਖੋ ਜੀ ਇਹਦੀ, ਜਿੰਨੀ ਮਰਜ਼ੀ ਤੁਸੀਂ ਇਹਦਾ ਘੇਰਾ ਰੱਖੋ। ਬਹੁਤ ਹੀ ਜ਼ਿਆਦਾ ਸੋਹਣਾ ਸਟੱਫ ਹੈ ਜੀ ਤੇ ਬਹੁਤ ਹੀ ਜ਼ਿਆਦਾ ਪਿਆਰੇ ਪਿਆਰੇ ਇਹਦੇ ਸੂਟ ਬਣ ਕੇ ਰੈਡੀ ਹੋਣਗੇ ਜੀ। ਸਾਢੇ ਤੇਈ ਸੌ ਰੁਪਏ ਪ੍ਰਾਈਜ਼ ਹੈ ਜੀ ਇਹਦਾ। ਜਲਦੀ ਜਲਦੀ ਭੈਣਾਂ ਬੁਕਿੰਗ ਕਰਵਾ ਲਓ ਜੀ। ਇਹ ਵਾਲੇ ਸੂਟ ਜਿਹੜੇ ਤੁਸੀਂ ਦੇਖ ਰਹੇ ਹੋ ਜੀ, ਇਹ ਵਾਲੇ ਆਉਣਗੇ ਜੀ ਬਰਬਰੀ ਦੇ। ਨੱਬੇ ਗ੍ਰਾਮ ਬਰਬਰੀ ਦਾ ਇਹ ਸੂਟ ਹੈ ਜੀ। ਨੱਬੇ ਗ੍ਰਾਮ ਬਰਬਰੀ ਦੀ ਸ਼ਰਟ ਆਊਗੀ ਜੀ, ਪਿਓਰ ਬਰਬਰੀ ਦੀ, ਨਾਲ ਪਿਓਰ ਵਿਸਕੋਸ ਮਸਲੀਨ ਸਿਲਕ ਦੀ ਬਾਟਮ ਆਊਗੀ ਜੀ। ਢਾਈ ਢਾਈ ਮੀਟਰ ਦੀ ਤੁਹਾਨੂੰ ਕੱਟ ਮਿਲੂਗੀ। ਕੱਪੜੇ ਦੀ ਆਪਣੀ ਪੂਰੀ ਗਾਰੰਟੀ ਹੈ ਜੀ। ਕਲਰ ਡਿਜ਼ਾਈਨ ਇਹਨਾਂ ਦੇ ਬਹੁਤ ਹੀ ਜ਼ਿਆਦਾ ਸੋਹਣੇ ਤੇ ਪਿਆਰੇ ਹੈ ਜੀ। ਡਿਫਰੈਂਟ ਜੇ ਪ੍ਰਿੰਟ ਹੈ, ਬਹੁਤ ਹੀ ਜ਼ਿਆਦਾ ਸੋਹਣੇ ਪ੍ਰਿੰਟ ਹੈ ਜੀ। ਕੋਈ ਵੀ ਪ੍ਰਿੰਟ ਛੱਡਣ ਵਾਲਾ ਨਹੀਂ ਹੈ। ਤੁਸੀਂ ਜਿਹੜਾ ਵੀ ਪ੍ਰਿੰਟ ਤੁਹਾਨੂੰ ਪਸੰਦ ਹੋਵੇ, ਤੁਸੀਂ ਸਕਰੀਨਸ਼ਾਟ ਭੇਜ ਕੇ ਆਰਡਰ ਬੁੱਕ ਕਰਵਾ ਸਕਦੇ ਹੋ ਤੇ ਜੇ ਕਿਸੇ ਵੀ ਭੈਣ ਨੇ ਬਾਟਮ ਤੇ ਵਰਕ ਕਰਵਾਉਣਾ ਹੈ ਤਾਂ ਵਰਕ ਵੀ ਕਰਵਾ ਸਕਦੇ ਹੋ। ਬਹੁਤ ਹੀ ਜ਼ਿਆਦਾ ਸੋਹਣਾ ਸਟੱਫ ਹੈ ਜੀ। ਬਹੁਤ ਹੀ ਜ਼ਿਆਦਾ ਪਿਆਰੇ ਪਿਆਰੇ ਇਹਨਾਂ ਦੇ ਕਲਰ ਡਿਜ਼ਾਈਨ ਹੈ। ਰੰਗ ਵੀ ਸਾਰੇ ਨਵੇਂ ਹੈ ਜੀ, ਡਿਜ਼ਾਈਨ ਵੀ ਸਾਰੇ ਨਵੇਂ ਹੈ। ਬਹੁਤ ਹੀ ਜ਼ਿਆਦਾ ਪਿਓਰ ਬਰਬਰੀ ਦਾ ਫੈਬਰਿਕ ਆਊਗਾ ਜੀ। ਕੱਪੜੇ ਦੀ ਆਪਣੀ ਪੂਰੀ ਗਾਰੰਟੀ ਹੈ ਜੀ। ਜਿਵੇਂ ਦਾ ਸਟੱਫ ਅਸੀਂ ਤੁਹਾਨੂੰ ਦੱਸਾਂਗੇ ਵੀਡੀਓ ਦੇ ਵਿੱਚ, ਉਹੀ ਸਟੱਫ ਤੁਹਾਡੇ ਕੋਲੇ ਘਰੇ ਪਹੁੰਚੂਗਾ ਜੀ।
ਕੋਈ ਵੀ ਸਟੱਫ ਇਹ ਚੇਂਜ ਨਹੀਂ ਹੋਊਗਾ ਜੀ ਵੀ ਦਿਖਾਇਆ ਕੁਛ ਹੋਰ ਹੈ ਤੇ ਤੁਹਾਨੂੰ ਘਰੇ ਕੁਛ ਹੋਰ ਮਿਲੂਗਾ। ਸੇਮ ਸਟੱਫ ਮਿਲੂਗਾ। ਜਿਹੜਾ ਸਟੱਫ ਤੁਸੀਂ ਆਰਡਰ ਕਰੋਗੇ, ਜਿਹੜਾ ਤੁਹਾਨੂੰ ਵੀਡੀਓ ਦੇ ਵਿੱਚ ਦੱਸਿਆ ਹੋਇਆ, ਉਹੀ ਤੁਹਾਡੇ ਕੋਲੇ ਸੂਟ ਘਰੇ ਪਹੁੰਚੂਗਾ ਜੀ। ਤੇ ਤੁਸੀਂ ਬਿਲਕੁਲ ਵੀ ਚਿੰਤਾ ਨਹੀਂ ਕਰਨੀ ਜੀ, ਬੇਫਿਕਰ ਹੋ ਕੇ ਆਪਦੇ ਤੁਸੀਂ ਆਰਡਰ ਬੁੱਕ ਕਰਵਾਉਣੇ ਆ ਜੀ। ਸਟੱਫ ਦੀ ਆਪਣੀ ਜ਼ਿੰਮੇਵਾਰੀ ਹੈ ਜੀ, ਆਪਾਂ ਪੂਰੀ ਜ਼ਿੰਮੇਵਾਰੀ ਨਾਲ ਸਟੱਫ ਤੁਹਾਨੂੰ ਦੇਵਾਂਗੇ ਜੀ। ਤੇ ਜਲਦੀ ਜਲਦੀ ਤੁਸੀਂ ਆਪਣੀ ਬੁਕਿੰਗ ਕਰਵਾ ਸਕਦੇ ਹੋ ਜੀ। ਕਿਸੇ ਵੀ ਭੈਣ ਨੇ ਤੁਸੀਂ ਬਾਟਮ 'ਤੇ ਵਰਕ ਕਰਵਾਉਣਾ ਤਾਂ ਤੁਸੀਂ ਸਾਡੇ ਤੋਂ ਵਰਕ ਵੀ ਕਰਵਾ ਸਕਦੇ ਹੋ। ਆਪਣੇ ਕੋਲੇ ਹਰ ਤਰ੍ਹਾਂ ਦਾ ਵਰਕ ਤੁਹਾਨੂੰ ਮਿਲ ਜੂਗਾ। ਕੋਈ ਵੀ ਤੁਸੀਂ ਸੂਟ ਸਾਡੇ ਤੋਂ ਕਸਟਮਾਈਜ਼ ਕਰਵਾ ਸਕਦੇ ਹੋ ਜੀ। ਜਿਹੜਾ ਵੀ ਸੂਟ ਤੁਹਾਨੂੰ ਪਸੰਦ ਹੋਵੇ, ਤੁਸੀਂ ਉਹੀ ਸੂਟ ਸਾਡੇ ਤੋਂ ਲੈ ਸਕਦੇ ਹੋ। ਕਿਸੇ ਵੀ ਤਰ੍ਹਾਂ ਦਾ ਕੋਈ ਵੀ ਸੂਟ ਸਾਡੇ ਤੋਂ ਕਸਟਮਾਈਜ਼ ਕਰਵਾ ਸਕਦੇ ਹੋ। ਇਹ ਵਾਲੇ ਸੂਟ ਪਿਓਰ ਕਰੇਬ ਦੇ ਆਉਣਗੇ ਜੀ। ਪਿਓਰ ਕਰੇਬ ਦੀ ਡਿਜੀਟਲ ਪ੍ਰਿੰਟ ਦੀ ਸ਼ਰਟ ਹੋਊਗੀ ਜੀ, ਨਾਲ ਵਿਸਕੋਸ ਕਰੇਬ ਦੀ ਬਾਟਮ ਹੋਊਗੀ ਜੀ ਪਿਓਰ ਦੀ। ਬਹੁਤ ਸੋਹਣੇ ਸੋਹਣੇ ਰੰਗਾਂ ਦੇ, ਬਹੁਤ ਸੋਹਣੇ ਸੋਹਣੇ ਡਿਜ਼ਾਈਨਾਂ ਦੇ ਸੂਟ ਹੈ ਜੀ। ਜਿਹੜੀ ਵੀ ਭੈਣ ਨੂੰ ਜਿਹੜਾ ਵੀ ਸੂਟ ਪਸੰਦ ਹੋਵੇ, ਤੁਸੀਂ ਜਲਦੀ ਜਲਦੀ ਆਪਦੀ ਬੁਕਿੰਗ ਕਰਵਾ ਲੈਣੀ ਹੈ ਜੀ। ਤੇ ਜਿਹੜੀਆਂ ਭੈਣਾਂ ਨੇ ਹਜੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜੀ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਇੱਕ ਪਲੀਜ਼ ਕਮੈਂਟ ਜ਼ਰੂਰ ਕਰ ਦਿਆ ਕਰੋ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ।